ਨਮਸਕਾਰ ਸਰ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਸ਼ੁਭ ਨਾਮ?
ਮੇਰਾ ਨਾਮ Dr AASTHA LIKHYANI, ਮੈਂ consultant plastic surgeon, Midda Care Super Speciality Hospital। ਅਸੀਂ ਅੱਜ ਮਾਤਾ ਦੀ ਚੌਕੀ ਆਰਗੇਨਾਈਜ਼ ਕੀਤੀ ਹੈ ਤੇ ਸਭ ਦਾ, ਕੁਰਾਲੀ ਵਾਸੀਆਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਜੋ ਸਾਨੂੰ ਆਸ਼ੀਰਵਾਦ ਦਿੱਤਾ ਇੱਥੇ ਪਧਾਰ ਕੇ, ਤੇ ਹੋਰ ਵੀ ਸਾਨੂੰ ਆਸ਼ੀਰਵਾਦ ਦਿਓ ਜਨਤਾ ਦੀ ਸੇਵਾ ਦੇ ਲਈ। ਸਾਡਾ ਤਾਂ ਕੰਮ ਹੀ ਹੈ ਮਰੀ ਮਰੀਜ਼ਾਂ ਦੀ ਸੇਵਾ ਕਰਨਾ, ਤੇ ਨਾਲ ਅਸੀਂ ਪਲਾਸਟਿਕ ਸਰਜਰੀ ਇਸ ਇਲਾਕੇ ਵਿੱਚ ਇਕੱਲੇ ਹੀ ਹੈ, ਤੇ ਜੇ ਕੋਈ ਐਮਰਜੈਂਸੀ ਹੋਈ ਪਲਾਸਟਿਕ ਦੀ, ਔਰਥੋ ਦੀ, ਗਾਇਨੀ ਦੀ ਸਰਜਰੀ ਦੀ, ਤਾਂ ਸਾਨੂੰ ਮੌਕਾ ਦੀਜੀਏ ਤੇ ਅਸੀਂ ਤੁਹਾਡੀ ਪੂਰੀ ਪੂਰੀ ਮਨ ਲਗਨ, ਤਨ ਮਨ ਧਨ ਨਾਲ ਤੁਹਾਡੀ ਸੇਵਾ ਕਰਾਂਗੇ। ਬੋਲੋ ਸ਼ੇਰਾਂ ਵਾਲੀ, ਜੈ ਮਾਤਾ ਦੀ।
ਸੋ ਮਿੱਡਾ ਕੇਅਰ ਹਸਪੀਟਲ ਜੋ ਕਿ ਨਾਮੀ ਹਸਪੀਟਲ ਬਣ ਚੁੱਕਿਆ ਹੈ ਕੁਰਾਲੀ ਦਾ, ਸੋ ਇਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਸਾਰਾ ਕੁਰਾਲੀ ਵਾਸੀਆਂ ਦਾ ਆਸ਼ੀਰਵਾਦ ਹੈ। ਜਦੋਂ ਅਸੀਂ ਸ਼ੁਰੂ ਕੀਤਾ ਸੀ ਛੇ ਸੱਤ ਸਾਲ ਪਹਿਲੇ, ਤਾਂ ਅਸੀਂ ਵੀ ਇਸ ਇਲਾਕੇ ਵਿੱਚ ਨਏ ਸੀ। ਬਸ ਇਹੀ ਸੀ ਕਿ ਸਾਨੂੰ ਲਗਨ ਸੀ ਕਿ ਸਾ- ਇੱਥੇ ਆਪਾਂ ਮਾਨਵਤਾ ਦੀ ਸੇਵਾ ਕरें ਤੇ ਵਧੀਆ ਤੋਂ ਵਧੀਆ ਇਲਾਜ ਦੇ। ਮੈਂ ਪੀਜੀਆਈ ਤੋਂ ਪੜ੍ਹਾ ਸੀ, ਮੈਂ ਵੇਖਦਾ ਸੀ ਉੱਥੇ ਲੋਕ ਬੜੇ ਬੜੇ ਉਹਨਾਂ ਨੂੰ ਅ, ਕਸ਼ਟ ਸਹਿਣੇ ਪੈਂਦੇ ਸੀ ਤੇ ਇਲਾਜ ਵੀ ਬੜਾ ਮੁਸ਼ਕਿਲ ਹੁੰਦਾ ਸੀ। ਤੋ ਇਸ ਵਰਗੇ ਮੈਂ ਸੋਚਿਆ ਕਿ ਥੋੜਾ ਆਪਾਂ ਪੈਰੀਫਰੀ ਵਿੱਚ ਆਏ ਤਾਂ ਕਿ ਲੋਕਾਂ ਦੀ ਸੇਵਾ ਕरें। ਜੇ ਜੇ ਵਰਲਡ ਕਲਾਸ ਟ੍ਰੀਟਮੈਂਟ ਪੀਜੀਆਈ ਵਿੱਚ ਮਿਲ ਰਿਹਾ, ਉਹ ਅਸੀਂ ਇੱਥੇ ਦੇਣੇ ਦੀ ਕੋਸ਼ਿਸ਼ ਕरें।
ਜੋ ਕਿ ਬਹੁਤ ਹੀ ਘੱਟ ਰੇਟਾਂ ਵਿੱਚ ਉਰੇ ਦਿਆ ਜਾਂਦਾ ਹੈ।
ਬਿਲਕੁਲ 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 ਜੀ, ਜਿੰਨਾ ਸਾਡੇ ਕੋਲ ਹੋ ਸਕਦਾ ਹੈ ਉਨਾ ਘੱਟ ਤੋਂ ਘੱਟ ਕਰਦੇ ਰਹਿੰਦੇ ਹਾਂ।
ਸੋ ਜੋ ਅੱਜ ਮਾਤਾ ਦੀ ਮਾਤਾ ਮਹਾਮਾਈ ਦੀ ਚੌਕੀ ਕਰਾਈ ਆਈ ਹੈ ਕਰਾਈ ਗਈ ਹੈ, ਸੋ ਇਹ ਲੋਕ ਭਲਾਈ ਲਈ ਕਰਵਾਈ ਗਈ ਹੈ, ਇਸ ਬਾਰੇ ਦੱਸਿਆ ਜਾਵੇ।
ਇਹ ਸਾ- ਸਾਡਾ ਮਕਸਦ ਇਹੀ ਹੈ ਕਿ ਇਸ ਲੋਕਾਂ ਸਾਡੇ ਨਾਲ ਜੁੜੇ ਸਾ- ਤਾਂ ਕਿ ਧਰਮ ਕਰਮ ਦਾ ਕੰਮ ਵੀ ਹੋ ਤੇ ਨਾਲ ਮਾਨਵਤਾ ਦੀ ਸੇਵਾ ਵੀ ਹੋ। ਇਹ ਦੇਖੋ ਜੀ, ਦੋਨੋਂ ਚੀਜ਼ें ਸਾਥ ਸਾਥ ਹੀ ਚੱਲਦੀ ਹੈ, ਭਗਵਾਨ ਤੇ ਅਸੀਂ। ਜੇ ਭਗਵਾਨ ਸਾਡੇ ਨਾਲ ਹੈ ਤਾਂ ਹੀ ਸਾਡੇ ਮਰੀਜ਼ ਠੀਕ ਹੋਣੇ ਹੈ। ਜੇ ਭਗਵਾਨ ਸਾਡੇ ਨਾਲ ਨਹੀਂ ਹੈ ਤਾਂ ਮਰੀਜ਼ ਕੈਸੇ ਕੈਸੇ ਠੀਕ ਹੋਣੇ?
ਸੋ ਸਾਡੇ ਚੈਨਲ ਵੱਲੋਂ ਵੀ ਅੱਜ ਤੁਹਾਨੂੰ ਜੋ ਮਹਾਮਾਈ ਚੌਕੀ ਰੱਖੀ ਗਈ ਹੈ, ਉਹਦੇ ਲੱਖ ਲੱਖ ਮੁਬਾਰਕਾਂ ਜੀ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਸਰ। ਸੋ ਸਾਡੇ ਨਾਲ ਮੌਜੂਦ ਨੇ ਰਾਮਦੇਵ ਬਾਂਸਲ ਜੀ, ਜੋ ਕਿ ਮਿੱਡਾ ਕੇਅਰ ਹਸਪੀਟਲ ਦੇ ਨਾਲ ਤੇ ਉਹਨਾਂ ਦੇ ਪਰਿਵਾਰ ਨਾਲ ਬਹੁਤ ਹੀ ਪਿਆਰਾ ਜੋ ਇਹਨਾਂ ਦਾ ਗੂੜਾ ਸੰਬੰਧ ਹੈ। ਸੋ ਰਾਮਦੇਵ ਬਾਂਸਲ ਜੀ, ਜੋ ਅੱਜ ਮਾਤਾ ਦੀ ਚੌਂਕੀ ਰਖਾਈ ਗਈ ਹੈ ਮਿੱਡਾ ਕੇਅਰ ਹਸਪੀਟਲ ਮੈਡਮ ਵੱਲੋਂ, ਸੋ ਕੀ ਕਹਿਣਾ ਚਾਹੋਗੇ?
ਇਹ ਜੋ ਮਿੱਡਾ ਕੇਅਰ ਡਾਕਟਰ ਆਸਥਾ ਔਰ ਉਹਨਾਂ ਦੇ ਪਰਿਵਾਰ ਵੱਲੋਂ ਮਾਤਾ ਦੀ ਚੌਕੀ ਨੌਂ ਮਾਰਚ ਰਖਾਈ ਗਈ ਹੈ। ਉਹਨਾਂ ਦੀ ਦਿਲੀ ਇੱਛਾ ਸੀਗੀ ਕਿ ਅਸੀਂ ਦੋ ਸੌ ਗਿਫਟ ਜੋ ਕਿ ਮਹਿਮਾਨ ਬੁਲਾਏ ਹੋਏ ਹੈ, ਉਹਨਾਂ ਨੂੰ ਚਾਹ ਔਰ ਭੋਜਨ ਨਾਲ ਹੀ ਉਹਨਾਂ ਨੂੰ ਗਿਫਟ ਦਿੱਤੇ ਦਿੱਤੇ ਹੈ ਔਰ ਦਿੱਤੇ ਜਾ ਰਹੇ ਹੈ। ਇਹਨਾਂ ਦਾ ਹਸਪੀਟਲ ਦੇ ਵਿੱਚ ਕੋਈ ਮਰੀਜ਼ ਦੇ ਵਾਸਤੇ ਪਰਚੀ ਦਾ ਕੋਈ ਪੈਸਾ ਨਹੀਂ ਲਿੱਤਾ ਜਾ ਰਿਹਾ। ਇਹ ਲਗਭਗ ਅੱਠ ਸਾਲ ਤੋਂ ਕੁਰਾਲੀ ਦੇ ਵਿੱਚ ਕੰਮ ਕਰ ਰਹੇ ਹੈ ਔਰ ਸਾਡੇ ਨਾਲ, ਮੇਰੇ ਨਾਲ ਇਹਨਾਂ ਦੇ ਪਰਿਵਾਰ ਦਾ, ਇਹਨਾਂ ਦੇ ਮਾਤਾ ਪਿਤਾ ਔਰ ਇਹਨਾਂ ਦੇ ਹਸਬੈਂਡ ਦਾ ਔਰ ਇਹਨਾਂ ਦੇ ਭਾਈ ਭਰਜਾਈਆਂ ਦਾ ਬੜਾ ਪ੍ਰੇਮ ਹੈ। ਜਦੋਂ ਵੀ ਉਹ ਬਨਾਰਸ ਤੇ ਆਉਂਦੇ, ਮੈਨੂੰ ਮਿਲੇ ਬਗੈਰ ਨਹੀਂ ਜਾਂਦੇ। ਸੋ ਇਹਨਾਂ ਨੇ ਇੱਕ ਬਹੁਤ ਬੜਾ ਉਪਰਾਲਾ ਕੀਤਾ ਹੈ। ਮੇਰਾ ਇਹ ਕਹਿਣਾ ਸੀਗਾ ਕਿ ਡਾਕਟਰ ਸਾਹਿਬ, ਇੱਥੇ ਕੋਈ ਐਸਾ ਪ੍ਰਾਵਧਾਨ ਨਹੀਂ ਕਿ ਤੁਸੀਂ ਗਿਫਟ ਦਿਓ, ਤੁਸੀਂ ਦੋ ਸੌ ਗਿਫਟ ਦਿਓਗੇ। ਇਹਨਾਂ ਨੇ ਜਿਹਦੇ ਵਿੱਚ ਮਠਿਆਈ ਦਾ ਡੱਬਾ, ਜਿਸ ਦੇ ਵਿੱਚ ਜੋ ਕੁਝ ਵੀ ਬਣਾ ਕੇ ਉਹ ਕਰਿਆ ਹੈ, ਔਰ ਟਾਵਲ ਵਗੈਰਾ ਵੀ ਦੋ ਸੌ ਲੱਤੇ ਹੈ ਜੋ ਕਿ ਆਏ ਹੋਏ ਮਹਿਮਾਨਾਂ ਨੂੰ ਭੇਟ ਕੀਤੇ ਹੈ। ਸੋ ਮੈਂ ਆਸ਼ਾ ਕਰਦਾ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜੋ ਹਸਪੀਟਲ ਹੈ, ਦਿਨ ਦੁੱਗਣੀ ਔਰ ਰਾਤ ਚੌਗੁਣੀ ਤਰੱਕੀ ਕਰੇ। ਸੋ ਮੈਂ ਆਸਥਾ ਜੀ ਨੂੰ ਔਰ ਉਹਨਾਂ ਦੇ ਪਤੀ ਅਭਿਨਵ ਜੀ ਨੂੰ, ਉਹਨਾਂ ਦੇ ਬਨਾਰਸ ਤੋਂ ਆਏ ਹੋਏ ਮਾਤਾ ਪਿਤਾ ਜੋ ਨਲਿਨ ਮਿੱਢਾ ਜੀ ਹੈ ਔਰ ਮਾਤਾ ਰਿਤੂ ਮਿੱਢਾ ਜੀ ਹੈ ਔਰ ਭਾਈ ਇਹਨਾਂ ਦਾ ਜੋ ਛੋਟਾ ਹੈ ਉਸ ਨੂੰ ਔਰ ਉਸ ਦੀ ਘਰਵਾਲੀ ਨੂੰ ਵੀ ਵਧਾਈ ਦਿੰਦਾ ਹੈ। ਸੋ ਆਸ਼ਾ ਕਰਦਾ ਹੈ ਇਹ ਪ੍ਰੋਗਰਾਮ ਇਸੇ ਤਰੀਕੇ ਤੇ ਬਰਕਰਾਰ ਰੱਖਣਗੇ। ਧੰਨਵਾਦ।
ਚਰਨ ਭਗਤਾਂ ਨਾਲ ਗਾਵਾਂ ਮਹਾਰਾਣੀ ਤੇਰੀਆਂ ਆਰਤੀਆਂ। ਮਹਾਤ ਮੇਰੇ ਵਿੱਚ ਗੰਗਾ ਜਲ ਗੜਵਾ, ਮੇਰੇ ਵਿੱਚ ਗੰਗਾ ਜਲ ਗੜਵਾ। ਨੂੰ ਨਾਲ ਕਰਾਵਾਂ ਭਵਾਨੀ ਤੇਰੀਆਂ ਆਰਤੀਆਂ। ਚਰਨ ਭਗਤਾਂ ਸੰਗ ਗਾਵਾਂ ਭਵਾਨੀ ਤੇਰੀਆਂ ਆਰਤੀਆਂ। ਹੱਥ ਮੇਰੇ ਵਿੱਚ ਲਾਲ ਲਾਲ ਚੋਲਾ, ਹੱਥ ਮੇਰੇ ਵਿੱਚ ਲਾਲ ਲਾਲ ਚੋਲਾ, ਓ ਮਈਆ ਜੀ ਨੂੰ ਗਲ ਵਿੱਚ ਪਾਵਾਂ, ਮਹਾਰਾਣੀ ਤੇਰੀਆਂ ਆਰਤੀਆਂ। ਅੱਜ ਰਲ ਭਗਤਾਂ ਸੰਗ ਗਾਵਾਂ, ਭਵਾਨੀ ਤੇਰੀਆਂ ਆਰਤੀਆਂ। ਹੱਥ ਮੇਰੇ ਵਿੱਚ ਕੇਸਰ ਕਟੋਰੀ, ਹੱਥ ਮੇਰੇ ਵਿੱਚ ਕੇਸਰ ਕਟੋਰੀ, ਓ ਮਈਆ ਜੀ ਨੂੰ ਤਿਲਕ ਲਗਾਵਾਂ, ਭਵਾਨੀ ਤੇਰੀਆਂ ਆਰਤੀਆਂ। ਅੱਜ ਰਲ ਭਗਤਾਂ ਸੰਗ ਗਾਵਾਂ, ਭਵਾਨੀ ਤੇਰੀਆਂ ਆਰਤੀਆਂ। ਹੱਥ ਮੇਰੇ ਵਿੱਚ ਚੰਬੇ ਦੀਆਂ ਕਲੀਆਂ, ਹੱਥ ਮੇਰੇ ਵਿੱਚ ਚੰਬੇ ਦੀਆਂ ਕਲੀਆਂ, ਓ ਮਈਆ ਜੀ ਨੂੰ ਹਾਰ ਪਵਾਵਾਂ, ਭਵਾਨੀ ਤੇਰੀਆਂ ਆਰਤੀਆਂ। ਅੱਜ ਰਲ ਭਗਤਾਂ ਸੰਗ ਗਾਵਾਂ, ਭਵਾਨੀ ਤੇਰੀਆਂ ਆਰਤੀਆਂ। ਹੱਥ ਮੇਰੇ ਵਿੱਚ ਜੋਤ ਦੀਆਂ ਬੱਤੀਆਂ, ਹੱਥ ਮੇਰੇ ਵਿੱਚ ਜੋਤ ਦੀਆਂ ਬੱਤੀਆਂ, ਓ ਮਈਆ ਜੀ ਦੀ ਜੋਤ ਜਗਾਵਾਂ, ਭਵਾਨੀ ਤੇਰੀਆਂ ਆਰਤੀਆਂ। ਅੱਜ ਰਲ ਭਗਤਾਂ ਸੰਗ ਗਾਵਾਂ, ਭਵਾਨੀ ਤੇਰੀਆਂ ਆਰਤੀਆਂ। ਹੱਥ ਤੇਰੇ ਵਿੱਚ ਧਜਾ ਨਾਰੀਅਲ, ਹੱਥ ਮੇਰੇ ਵਿੱਚ ਧਜਾ ਨਾਰੀਅਲ, ਮਈਆ ਜੀ ਨੂੰ ਭੇਟ ਚੜਾਵਾਂ, ਭਵਾਨੀ ਤੇਰੀਆਂ ਆਰਤੀਆਂ। ਅੱਜ ਰਲ ਭਗਤਾਂ ਸੰਗ ਗਾਵਾਂ, ਭਵਾਨੀ ਤੇਰੀਆਂ ਆਰਤੀਆਂ। ਹੱਥ ਮੇਰੇ ਵਿੱਚ ਕਿਸ਼ਮਿਸ਼ ਮੇਵਾ, ਹੱਥ ਮੇਰੇ ਵਿੱਚ ਕਿਸ਼ਮਿਸ਼ ਮੇਵਾ, ਓ ਮਈਆ ਜੀ ਨੂੰ ਭੋਗ ਲਗਾਵਾਂ, ਭਵਾਨੀ ਤੇਰੀਆਂ ਆਰਤੀਆਂ। ਅੱਜ ਰਲ ਭਗਤਾਂ ਸੰਗ ਗਾਵਾਂ, ਭਵਾਨੀ ਤੇਰੀਆਂ ਆਰਤੀਆਂ। ਰਲ ਭਗਤਾਂ ਸੰਗ ਗਾਵਾਂ, ਭਵਾਨੀ ਤੇਰੀਆਂ ਆਰਤੀਆਂ। ਓ ਕਿਨੇ ਕਿਨੇ ਦੇਵਾ ਤੇਰਾ ਭਵਨ ਬਣਾਇਆ, ਕਿਨੇ ਕਿਨੇ ਦੇਵਾ ਤੇਰਾ ਭਵਨ ਬਣਾਇਆ, ਗਾਵਾਂ ਭਵਾਨੀ ਤੇਰੀਆਂ ਆਰਤੀਆਂ। ਮਈਆ ਪੰਜਾਂ ਪੰਜਾਂ ਪਾਂਡਵਾਂ ਨੇ ਭਵਨ ਬਣਾਇਆ, ਪੰਜਾਂ ਪੰਜਾਂ ਪਾਂਡਵਾਂ ਨੇ ਭਵਨ ਬਣਾਇਆ, ਅਰਜਨ ਸ਼ਬਰ ਚਲਾਇਆ, ਭਵਾਨੀ ਤੇਰੀਆਂ ਆਰਤੀਆਂ। ਅੱਜ ਰਲ ਭਗਤਾਂ ਸੰਗ ਗਾਵਾਂ, ਭਵਾਨੀ ਤੇਰੀਆਂ ਆਰਤੀਆਂ। ਜੁਗ ਜੁਗ ਜੀਵੇ ਤੇਰੇ ਕੁਰਾਲੀ ਵਾਲੇ ਭਗਤ।
ਜੁਗ ਜੁਗ ਜੀਵੇ ਤੇਰੇ ਕੁਰਾਲੀ ਵਾਲੇ ਭਗਤ, ਮਾਂ ਜੀ ਨੇ ਤੇਰਾ ਜਗਨ ਰਚਾਇਆ। ਭਵਾਨੀ ਤੇਰੀਆਂ ਆਰਤੀਆਂ, ਅੱਜ ਰਲ ਭਗਤਾਂ ਸੰਗ ਗਾਵਾਂ, ਭਵਾਨੀ ਤੇਰੀਆਂ ਆਰਤੀਆਂ, ਅੱਜ ਵੈਸ਼ਨੋ ਦੇਵੀ ਆਰਤੀਆਂ, ਮਾਂ ਚਿੰਤਪੁਰਨੀ ਆਰਤੀਆਂ, ਮਾਂ ਨੈਣਾ ਦੇਵੀ ਆਰਤੀਆਂ, ਮਾਂ ਮਨਸਾ ਦੇਵੀ ਆਰਤੀਆਂ, ਅੱਜ ਰਲ ਭਗਤਾਂ ਸੰਗ ਗਾਵਾਂ, ਭਵਾਨੀ ਤੇਰੀਆਂ ਆਰਤੀਆਂ। ਜੈਕਾਰਾ ਸੁਨਹਿਰੀ ਨੇਤਰਾਂ ਵਾਲੀ ਦਾ, ਸਾਚੇ ਦਰਬਾਰ ਕੀ ਜੈ, ਦਰਬਾਰ ਕੀ ਜੈ, ਕੇ ਪਿਆਰ ਕੀ ਜੈ। ਹੇ ਪੂਰਨ ਪਰਮਾਤਮਾ।